ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਸਾ ਸਿੰਘ ਮਾਛੀਵਾੜਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਪ੍ਰਧਾਨ। ਕਿਸਾਨ ਵੀਰੋ, ਬੇਨਤੀ ਕਰਦੇ ਹਾਂ, ਜਿਹੜੇ ਵੀ ਖੇਤੀ ਨਾਲ ਸੰਬੰਧਿਤ ਕਿਸਾਨ ਵੀਰ ਨੇ, ਨੌਜਵਾਨ ਵੀਰ ਨੇ, ਕਿਸੇ ਵੀ ਕਿਸਾਨ ਜਥੇਬੰਦੀ ਨਾਲ ਸੰਬੰਧ ਰੱਖਦੇ ਆ, ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ। ਜਿੱਥੇ ਵੀ ਕੋਈ ਜਗ੍ਹਾ ਮਿਲਦੀ ਹੈ, ਜੋ ਖਨੌਰੀ, ਸ਼ੰਭੂ ਅ, ਅ, ਦੋਨਾਂ ਫੋਰਮਾਂ ਵੱਲੋਂ ਜੋ ਵੀ ਸਾਨੂੰ ਮੈਸੇਜ ਮਿਲਿਆ, ਮੇਰੀ ਇਹ ਬੇਨਤੀ ਹੱਥ ਜੋੜ ਕੇ, ਜੋ ਸੈਂਟਰ ਸਰਕਾਰ ਦੀ ਜਿਹੜੀ ਕਿ ਅੱਜ ਉੱਨੀ ਤਰੀਕ ਦੀ ਦੋਵਾਂ ਫੋਰਮਾਂ ਦੀ ਮੀਟਿੰਗ ਬੁਲਾਈ ਗਈ ਸੀਗੀ, ਤਿੰਨ ਸੈਂਟਰ ਦੇ ਮੰਤਰੀ ਆਏ ਸੀ, ਖੇਤੀਬਾੜੀ ਮੰਤਰੀ ਵੀ ਆਏ ਸੀ ਤੇ ਤਿੰਨ ਪੰਜਾਬ ਦੇ ਮੰਤਰੀ ਸੀਗੇ। ਦੋ ਮੀਟਿੰਗਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਗਿਆ। ਤੀਸਰੀ ਮੀਟਿੰਗ ਜਦੋਂ ਚੰਡੀਗੜ੍ਹੋਂ ਵਾਪਸ ਆ ਰਹੇ ਸੀਗੇ, ਉਹਨਾਂ ਦੀ ਬਕਾਇਦਾ ਵੀਡੀਓ ਅਹ, ਸਾਡੇ ਵੀਰ ਕੁਲਵਿੰਦਰ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਰਹਿੰਦੇ ਆ, ਜਦੋਂ ਦਾ ਉਹਨਾਂ ਨੇ ਮਰਨ ਵਰਤ ਰੱਖਿਆ, ਉਹਨਾਂ ਦੀ ਦੇਖ ਰੇਖ ਕਰਦੇ ਆ, ਉਹਨਾਂ ਨੇ ਵੀਡੀਓ ਅਪਲੋਡ ਕੀ ਅਪਲੋਡ ਕੀਤੀ ਹੈ ਕਿ ਉਹਨਾਂ ਨੂੰ ਵਾਪਸੀ ਟਾਈਮ ਅਰੈਸਟ ਕਰ ਲਿਆ ਗਿਆ। ਦੇਖੋ ਕਿੰਨੀ ਘਿਨਾਉਣੀ ਹਰਕਤ ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜਦੋਂ ਅਹ, ਉੱਨੀ ਸੌ ਪਚਾਸੀ ਤੋਂ ਲੈ ਕੇ ਨੱਬੇ ਦਾ ਦੌਰ ਦੇ ਵਿੱਚ ਜੋ ਪੰਜਾਬ ਪੁਲਿਸ ਨੂੰ ਅਹ, ਉਦੋਂ ਦੇ ਅਹ, ਮੌਜੂਦਾ ਮੁੱਖ ਮੰਤਰੀ ਨੇ ਜੋ ਪਾਵਰਾਂ ਦਿੱਤੀਆਂ ਸੀਗੀਆਂ, ਉਹ ਪਾਵਰਾਂ ਦਾ ਗਲਤ ਇਸਤੇਮਾਲ ਕਰਕੇ ਕਈਆਂ ਨੇ, ਮੈਂ ਸਾਰੇ ਅਫਸਰਾਂ ਨੂੰ ਮਾੜਾ ਨਹੀਂ ਕਹਾਂਗਾ, ਕਈਆਂ ਨੇ ਜਿਹੜੇ ਕਿ ਉਦੋਂ ਅ, ਅ, ਸਿਪਾਹੀ ਤੋਂ ਇੱਕ ਐਸਪੀ, ਐਸਐਸਪੀ ਤੱਕ ਦਾ ਰੈਂਕ ਜਿਹੜਾ ਹਾਸਲ ਕੀਤਾ ਸੀ ਨੌ ਬੇਦੋਸ਼ੀਆਂ ਦੇ ਕਤਲ ਕਰਕੇ। ਅੱਜ ਉਹੀ ਅ, ਭਗਵੰਤ ਮਾਨ ਜਿਹੜਾ ਹੈ, ਮੁੱਖ ਮੰਤਰੀ, ਜਿਹੜਾ ਕਿ ਪੰਜਾਬ ਪੁਲਿਸ ਦੇ ਉਹਨਾਂ ਅਫਸਰਾਂ ਨੂੰ ਪਾਵਰਾਂ ਦੇ ਰਿਹਾ ਹੈ। ਦੇਖੋ ਕਰਨਲ ਸਾਹਿਬ ਨਾਲ ਕੀ ਹੋਇਆ, ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਗਈ ਹੈ। ਇੱਕ ਆਮ ਇਨਸਾਨ ਨਾਲ, ਇੱਕ ਆਮ ਇਨਸਾਨ ਨਾਲ ਇਹ ਸਰ- ਇਹ ਜਿਹੜੀ ਪੰਜਾਬ ਪੁਲਿਸ ਕੀ ਕਰ ਕਰੂਗੀ? ਇਹ ਆਉਣ ਵਾਲੇ ਹਾਲਾਤ ਨੇ, ਜਿਹੜਾ ਕਿ ਉੱਨੀ ਸੌ ਨੱਬੇ ਦੇ ਤੋਂ ਲੈ ਕੇ ਪਚਾਨਵੇਂ ਦੇ ਦੌਰ ਦੇ ਵਿੱਚ ਪੰਜਾਬ ਨੂੰ ਧਕੇਲਿਆ ਜਾ ਰਿਹਾ ਜਾਣ ਬੁੱਝ ਕੇ ਸੈਂਟਰ ਸਰਕਾਰ ਦੀ ਮੁਲੀ ਮਿਲੀ ਭੁਗਤ ਦੇ ਕਾਰਨ। ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਕਿ ਬੇਅੰਤ ਸਿੰਘ ਮੁੱਖ ਮੰਤਰੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਣ ਵਾਲਾ ਮੁੱਖ ਮੰਤਰੀ, ਅੱਜ ਉਹਨੇ ਆਪਦੇ ਜਿਹੜੇ ਪੱਤੇ ਜਿਹੜੇ ਆ ਉਹਨੇ ਖੋਲ ਦਿੱਤੇ ਆ ਕਿ ਉਹਦੀ ਸੈਂਟਰ ਨਾਲ ਜਿਹੜੀ ਹੈ ਗੱਠਜੋੜ ਹੈ, ਮਿਲੀ ਭੁਗਤ ਨਾਲ ਅੱਜ ਜੋ ਘਿਨਾਉਣੀ ਹਰਕਤ ਕੀਤੀ ਗਈ, ਸਾਰੇ ਆਗੂਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ, ਇਹ ਬਹੁਤ ਮੰਦਭਾਗੀ ਘਟਨਾ ਆ। ਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਕਿਸਾਨ ਵੀਰਾਂ ਨੂੰ, ਜਿਹੜੇ ਘਰਾਂ 'ਚ ਬੈਠੇ, ਵੀਰੇ ਘਰੋਂ ਨਿਕਲੋ, ਇਹ ਮੌਕਾ ਵਾਰ-ਵਾਰ ਨਹੀਂ ਆਉਣਾ ਤੇ ਆਪਾਂ ਨੂੰ ਇੱਕ ਇਕਜੁੱਟ ਹੋ ਕੇ ਆਪਾਂ ਨੂੰ ਇੱਕ ਨਾਲ ਲੜਨਾ ਪੈਣਾ ਆ। ਚੁੱਪ ਰਿਆਂ ਕੁਛ ਨਹੀਂ ਬਣਨਾ। ਜੇ ਅੱਜ ਆਪਣਾ ਇਹੀ ਧਰਨਾ ਉੱਥੋਂ ਚੱਕਿਆ ਗਿਆ, ਖਬਰ ਤੇ ਆ ਰਹੀ ਕਿ ਧਰਨਾ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਜੇ ਚੱਕਿਆ ਗਿਆ ਤੇ ਆਉਣ ਵਾਲੇ ਦਸ ਸਾਲਾਂ ਤੱਕ ਕੋਈ ਵੀ ਕਿਸਾਨ ਆਗੂ ਜਾਂ ਕੋਈ ਕਿਸਾਨ ਆਪਦੀ ਇਹ ਜਿਹੜੀ ਮੰਗ ਹੈ ਮਨਵਾ ਨਹੀਂ ਸਕਦਾ। ਭਾਰਤਮਾਲਾ ਰੋਡ ਦੇ ਨਾਂ ਤੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਤਾਂ ਪਹਿਲਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਧੱਕੇ ਨਾਲ ਕੀਤੀਆਂ ਜਾ ਰਹੀਆਂ ਨੇ। ਮਨ ਮਰਜ਼ੀ ਦੇ ਰੇਟ ਜਿਹੜੇ ਆ ਸੈਂਟਰ ਗਵਰਨਮੈਂਟ ਦੇ ਰਹੀ ਹੈ, ਜਾਂ ਉਹ ਜਿਹੜੇ ਠੇਕੇਦਾਰ ਨੇ ਮਨ ਮਰਜ਼ੀ ਦਾ ਰੇਟ ਦੇ ਰਹੇ ਆ, ਨਾ ਕਿ ਜ਼ਿਮੀਂਦਾਰ ਦੀ ਮਰਜ਼ੀ ਦਾ ਕੋਈ ਰੇਟ ਮਿਲ ਰਿਹਾ, ਇੱਕਾ ਦੁੱਕਾ ਨੂੰ ਛੱਡ ਕੇ। ਇੰਨੀਆਂ ਕੁ ਗੱਲਾਂ ਕਹਿੰਦਾ ਮੈਂ ਵੀਡੀਓ ਨੂੰ ਇਸ ਉਮੀਦ ਨਾਲ ਸਮਾਪਤ ਕਰਦਾ ਕਿ ਸਾਰੇ ਕਿਸਾਨ ਕੱਲ੍ਹ ਨੂੰ ਸੜਕਾਂ ਤੇ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।